ਸਾਹਿਬ ਜੀ ਦੇ ਮਾਤਾ ਜੀ ਤੇ ਨਾਲ ਮਾਤਾ ਗੁਜਰ ਕੌਰ ਜੀ। ਤੇ ਗੁਰੂ ਦੇ ਪਿਆਰਿਓ, ਕੋਈ ਐਵੇਂ ਨਹੀਂ, ਧੰਨ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਆਪਣੀ ਕਥਾ ਖੁਦ ਆਪ ਲਿਖੀ ਹੈ। ਅਬ ਮੈਂ ਆਪਣੀ ਕਥਾ ਬਖਾਨੋ। ਸੱਚੇ ਪਾਤਸ਼ਾਹ ਜੀ ਨੇ ਆਪਣੀ ਕਥਾ, ਆਪਣਾ ਜੀਵਨ ਸਾਰਾ ਆਪ ਲਿਖਿਆ, ਕਿਵੇਂ ਕਿਵੇਂ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੋਇਆ ਮੈਨੂੰ ਸੰਸਾਰ ਵਿੱਚ ਆਉਣ ਦੇ ਲਈ। ਸਭ ਕੁਝ ਅੰਕਿਤ ਕੀਤਾ ਧੰਨ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ।
ਪੱਗ ਤੇ ਪੱਗ ਤੇ।
ਲੰਬਾ ਸਮਾਂ ਕਿੰਨਾ ਲੱਗਿਆ?
ਪੱਗ ਢਾਈ ਦੂੰ।
40 ਸਾਲ ਗੁਰੂ ਦੇ ਪਿਆਰੋ, 35-40 ਸਾਲ ਲੱਗੇ।
ਬਾਬਾ ਕੁੱਟੂਗਾ। ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ ਜਾ।
35-40 ਸਾਲਾਂ ਬਾਅਦ ਧੰਨ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦੇ ਘਰ ਵਿੱਚ ਮਾਤਾ ਗੁਜਰ ਕੌਰ ਜੀ ਦੀ ਕੁੱਖ ਵਿੱਚੋਂ ਦਸ਼ਮੇਸ਼ ਪਿਤਾ ਜੀਆਂ ਨੇ ਗੁਰੂ ਦੇ ਪਿਆਰੋ ਪ੍ਰਕਾਸ਼ ਧਾਰਨ ਕੀਤਾ।
ਉਹਨਾਂ ਨੂੰ ਫੜ ਕੇ ਖੜਾ ਰਹਿ, ਫੜ ਕੇ ਖੜਾ ਰਹਿ। ਚੱਲ ਬਹਿ ਜਾ, ਬਹਿ ਜਾ, ਬਹਿ ਜਾ। ਚੱਲ ਬਹਿ ਜਾ, ਬਹਿ ਜਾ। ਬਾਬਾ ਕੁੱਟੂਗਾ।
ਦੇਖੋ ਕਿੰਨਾ ਲੰਮਾ ਸਮਾਂ ਬੰਦਗੀ ਕੀਤੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਨੇ,
ਚੁੱਪ ਕਰਕੇ ਬਹਿਣਾ ਨੀ। ਬਹਿ ਜਾ, ਬਹਿ ਜਾ।
ਕਿੰਨੀ ਕਮਾਈ ਕੀਤੀ ਮਾਤਾ ਗੁਜਰ ਕੌਰ ਜੀਆਂ ਨੇ। ਧੰਨ ਕਲਗੀਧਰ ਸੱਚੇ ਪਾਤਸ਼ਾਹ ਜੀਆਂ ਨੇ ਗੁਰੂ ਦੇ ਪਿਆਰਿਓ ਪ੍ਰਕਾਸ਼ ਧਾਰਨ ਹੋਇਆ। ਸਿਜਦਾ ਕਰਦਾ ਸੀ ਫਕੀਰ ਹਰ ਰੋਜ਼। ਤੇ ਗੁਰੂ ਦੇ ਪਿਆਰਿਓ ਸਿਜਦਾ ਕਿਹਨੂੰ ਕਰਦਾ ਸੀ? ਖੁਦਾ ਨੂੰ, ਕਿ ਮੈਂ ਉਹ ਖੁਦਾ ਨੂੰ ਮਿਲਣਾ ਚਾਹੁੰਦਾ।
ਬਹਿ ਜਾ, ਮੰਮੀ ਆ ਗਈ ਫਿਰ ਵਗ ਜਾ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ, ਮੰਮੀ ਆ ਗਈ।
ਭੀਖਮ ਸ਼ਾਹ ਫਕੀਰ ਤੇ ਨਾਲ ਉਹਦੇ ਮੁਰੀਦ ਘੁੜਾਮ ਨਗਰ, ਜਿੱਥੇ ਰਾਮਚੰਦਰ ਜੀਆਂ ਦੇ ਨਾਨਕਿਆਂ ਦਾ ਪਿੰਡ
ਮੰਮੀ ਹੋਰੀ ਆਉਣ ਵਾਲੇ ਨੇ, ਜਦੋਂ ਮੰਮੀ ਹੋਰੀ ਆ ਗਏ ਨਾ ਉਦੋਂ ਵਗ ਜੀ ਤੂੰ ਉੱਧਰ, ਠੀਕ ਆ?
ਆ, ਦੇਵੀਗੜ੍ਹ ਦੇ ਕੋਲੇ ਗੁਰੂ ਦੇ ਪਿਆਰਿਓ ਘੜਾਮ ਹੈ।
ਆਉਣ ਵਾਲੇ ਨੂੰ ਉਰੀ ਆਊਗੇ, ਇੱਥੇ ਆਉਣਗੇ, ਨਿਗਾਹ ਰੱਖ।
ਇੱਥੇ ਦਾ ਫਕੀਰ ਸੀ ਠਸਕੇ ਘੜਾਮ, ਇੱਥੇ ਵਸਦਾ ਸੀ ਗੁਰੂ ਦੇ ਪਿਆਰਿਓ, ਸਿਜਦੇ ਕਰਦਾ ਸੀ ਖੁਦਾ ਨੂੰ ਮਿਲਣ ਵਾਸਤੇ, ਮੱਕੇ ਨੂੰ ਰੋਜ਼ ਨਵਾਜ਼ਾਂ ਗੁਜ਼ਾਰਦਾ ਸੀ। ਪਰ ਜਦੋਂ ਧੰਨ ਗੁਰੂ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ ਤੇ ਗੁਰੂ ਦੇ ਪਿਆਰਿਓ ਸਿਜਦਾ ਕੀਤਾ ਭੀਖਮ ਸ਼ਾਹ ਫਕੀਰ ਨੇ, ਮੱਕੇ ਨੂੰ ਨਹੀਂ ਕੀਤਾ, ਪਟਨੇ ਨੂੰ ਮੂੰਹ ਕਰਕੇ ਗੁਰੂ ਦੇ ਪਿਆਰਿਓ ਸਿਜਦਾ ਕੀਤਾ।
ਆ ਵੀ ਬੱਚੇ ਬੈਠੇ ਨੇ ਪੁੱਤ, ਹਲੇ ਆਪ ਹੀ ਬੈਠੇ ਨੇ।
ਆ ਮੁਸਲਮਾਨ ਗੁਰੂ ਦੇ ਪਿਆਰਿਓ ਵੀਰ ਆਪਣੇ ਨਮਾਜ਼ ਗੁਜ਼ਾਰਦੇ ਆ, ਮੱਕੇ ਕੰਨੀ ਮੂੰਹ ਕਰਕੇ ਨਮਾਜ਼ ਗੁਜ਼ਾਰਦੇ ਆ, ਮੱਕੇ ਨੂੰ ਸਿਜਦਾ ਕਰਕੇ ਨਵਾਜ਼ਦੇ ਆ।
ਚੱਲ ਚੱਲੀਏ ਭੈਣੇ, ਚੱਲੀਏ। ਚੱਲ ਜੀ, ਪੈਸੇ ਦੇ।
ਜਿੱਦਾਂ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੱਗੇ ਗੁਰੂ ਦੇ ਪਿਆਰਿਓ ਮੁੱਖ ਕਰਕੇ ਬੈਠਦੇ ਆ, ਗੁਰੂ ਸਾਹਿਬ ਦੇ ਅੱਗੇ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੂੰਹ ਕਰਕੇ ਅੱਗੇ ਬੈਠਦੇ ਆ। ਸਿਜਦਾ ਕੀਤਾ ਤੇ ਚੇਲੇ ਕਹਿਣ ਲੱਗੇ, ਸ਼ੰਕਾ ਆ ਗਈ ਮਨ ਵਿੱਚ ਚੇਲਿਆਂ ਦੇ, ਕਹਿੰਦੇ ਫਕੀਰ ਜੀ ਉਲਟ ਦਿਸ਼ਾ ਵੱਲ ਕਿਉਂ ਤੁਸੀਂ ਅੱਜ ਸਿਜਦੇ ਕਰ ਰਹੇ ਹੋ? ਮੱਕਾ ਤੇ ਇੱਧਰ ਨੂੰ ਹੈ, ਮੱਕਾ ਮਦੀਨਾ ਤੇ ਇੱਧਰ ਨੂੰ ਪੈਂਦਾ, ਤੁਸੀਂ ਉਲਟੀ ਦਿਸ਼ਾ ਵੱਲ, ਛਿਪਦੇ ਵੱਲ ਨੂੰ ਨਮਾਜ਼ ਕਰਨੀ ਹੈ, ਚੜ੍ਹਦੇ ਵੱਲ ਨੂੰ ਨਮਾਜ਼ਾਂ ਕਰੀ ਜਾਂਦੇ ਹੋ,
ਚੱਲ 5 ਮਿੰਟ ਖੜ।
ਕੀ ਹੋ ਗਿਆ?
ਫਕੀਰ ਕਹਿਣ ਲੱਗਿਆ, ਜਿਹੜੇ ਖੁਦਾ ਨੂੰ ਮੈਂ ਮੱਕੇ ਵਿੱਚ ਵੇਖਦਾ ਸੀ ਵੀ ਖੁਦਾ ਨੂੰ ਮਿਲਣਾ ਹੈ, ਅੱਜ ਉਹ ਛਿਪਦੇ ਵਾਲੇ ਪਾਸੇ ਨਹੀਂ, ਅੱਜ ਉਹ ਚੜ੍ਹਦੇ ਵਾਲੇ ਪਾਸੇ ਪਟਨੇ ਦੀ ਧਰਤੀ ਤੇ ਪ੍ਰਕਾਸ਼ ਉਹਨੇ ਲੈ ਲਿਆ। ਤੇ ਨਾਲ ਕੁਝ ਗੁਰੂ ਦੇ ਪਿਆਰਿਓ ਆਪਣੇ ਚੇਲਿਆਂ ਨੂੰ ਲਿਆ ਭੀਖਮ ਸ਼ਾਹ ਫਕੀਰ ਨੇ ਤੇ ਤੁਰ ਪਿਆ ਆਨੰਦਪੁਰ ਨੂੰ, ਤੁਰ ਪਿਆ ਗੁਰੂ ਦੇ ਪਿਆਰਿਓ ਪਟਨੇ ਦੀ ਧਰਤੀ ਨੂੰ, ਤੁਰ ਕੇ ਗਿਆ ਪਟਨੇ ਨੂੰ। ਵੇਖੋ ਕਿੰਨੇ ਦਿਨ ਲੱਗੇ ਹੋਣਗੇ। ਜਾ ਕੇ ਜਦੋਂ ਨਾਲ ਕੁਝ ਚੇਲੇ ਨੇ, ਮੁਰੀਦ ਨੇ ਨਾਲ, ਜਾ ਕੇ ਬਾਹਰ ਬੈਠ ਗਿਆ। ਜਾ ਕੇ ਕਹਿਣ ਲੱਗਿਆ ਮਾਮਾ ਕਿਰਪਾਲ ਜੀਆਂ ਨੂੰ, ਕਿਰਪਾਲ ਚੰਦ ਜੀ ਨੂੰ ਕਹਿਣ ਲੱਗਿਆ, ਮੈਂ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨਾ ਚਾਹੁੰਦਾ। ਇੱਕ ਵਾਰੀ ਤੇ ਗੁਰੂ ਦੇ ਪਿਆਰਿਓ ਇਹ ਹੋਇਆ ਮਨ ਵਿੱਚ ਬਈ ਹੋ ਸਕਦਾ ਔਰੰਗਜ਼ੇਬ ਵੱਲੋਂ ਹੀ ਨਾ ਕਿਤੇ ਭੇਜਿਆ ਗਿਆ ਹੋਵੇ, ਕੋਈ ਦੂਤ ਹੀ ਹੋਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਰੇ ਬਹਿ ਜਾ ਉਰੇ।
ਤੇ ਟਾਲਿਆ ਵੀ, ਕਹਿਣ ਲੱਗੇ ਵੀ ਤੁਹਾਨੂੰ ਜੋ ਹੋਰ ਕੁਝ ਚਾਹੀਦਾ ਉਹ ਦੇ ਦਿੰਦੇ ਆ। ਤੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵੀ ਹੈ ਨਹੀਂ, ਕਿਉਂਕਿ ਬਾਅਦ ਵਿੱਚ ਸੱਚੇ ਪਾਤਸ਼ਾਹ ਜੀ ਨੇ ਦਰਸ਼ਨ ਕੀਤੇ ਆ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ। ਅਸਾਮ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਯਾਤਰਾ ਤੇ ਅੱਗੇ ਨੂੰ ਗਏ ਹੋਏ ਸੀ। ਇੱਥੇ ਫਿਰ ਫਕੀਰ ਨੂੰ ਜਦੋਂ ਜਵਾਬ ਮਿਲਿਆ ਨਾ, ਤੇ ਗੁਰੂ ਦੇ ਪਿਆਰਿਓ ਹਠ ਕੀਤਾ ਹੋਇਆ ਸੀ ਵੀ ਮੈਂ ਪਾਣੀ ਤੱਕ ਨਹੀਂ ਪੀਣਾ, ਇੱਕ ਅਨਾਜ ਦਾ ਦਾਣਾ ਤੱਕ ਨਹੀਂ ਖਾਣਾ, ਜਿੰਨੀ ਦੇਰ ਤੱਕ ਮੈਨੂੰ ਉਹ ਖੁਦਾ ਦੇ ਨੂਰ ਦੇ ਦਰਸ਼ਨ ਨਹੀਂ ਹੁੰਦੇ। ਕੋਈ ਅੰਨ ਗ੍ਰਹਿਣ ਨਹੀਂ ਕਰਨਾ, ਕੋਈ ਦਾਣਾ ਇੱਕ ਤੱਕ ਅਨਾਜ ਦਾ ਨਹੀਂ ਖਾਣਾ, ਜਿੰਨੀ ਦੇਰ ਤੱਕ ਮੈਨੂੰ ਦਰਸ਼ਨ ਨਹੀਂ ਹੁੰਦੇ। ਤੇ ਬੈਠ ਗਿਆ ਚੌਂਕੜਾ ਮਾਰ ਕੇ, ਨਾਲ ਮੁਰੀਦ ਨੇ। ਕਈ ਦਿਨ ਉੱਥੇ ਬੈਠਾ ਰਿਹਾ, ਪਾਣੀ ਤੱਕ ਨਹੀਂ ਪੀਤਾ। ਤੇ ਫਿਰ ਮਾਮਾ ਕਿਰਪਾਲ ਚੰਦ ਜੀ ਕਹਿਣ ਲੱਗੇ ਮਾਤਾ ਗੁਜਰ ਕੌਰ ਜੀ ਨੂੰ, ਬੇਬੇ ਨਾਲ ਮਾਤਾ ਨਾਨਕੀ ਜੀ ਨੂੰ, ਕਿ ਉਹਨੇ ਚੌਂਕੜਾ ਲਾ ਲਿਆ, ਹਠ ਕਰਕੇ ਬੈਠ ਗਿਆ ਵੀ ਉਹ ਕਹਿੰਦਾ ਮੈਂ ਤੇ ਦਰਸ਼ਨ ਕਰਕੇ ਹੀ ਜਾਣੇ। ਤੇ ਫਿਰ ਨਾ ਗੁਰੂ ਦੇ ਪਿਆਰਿਓ ਧੰਨ ਗੋਬਿੰਦ ਰਾਏ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਦਰਸ਼ਨ ਕਰਵਾਏ। ਤੇ ਜਦੋਂ ਦਰਸ਼ਨ ਕੀਤੇ ਨਾ, ਤੇ ਗੁਰੂ ਦੇ ਪਿਆਰਿਓ ਦੋ ਕੁੱਜੀਆਂ ਉਹਨੇ ਲਈਆਂ, ਦੋ, ਇੱਕ ਵਿੱਚ ਦੁੱਧ ਪਾਇਆ, ਇੱਕ ਵਿੱਚ ਪਾਣੀ ਪਾਇਆ।
ਤੇ ਜਾ ਕੇ ਗੋਬਿੰਦ ਰਾਏ ਜੀਆਂ ਦੇ ਅੱਗੇ ਕਰ ਦਿੱਤੀਆਂ। ਮਾਤਾ ਗੁਜਰ ਕੌਰ ਜੀ ਦੀ ਬੁੱਕਲ ਚੁੱਕੇ ਹੋਏ ਨੇ, ਅੱਗੇ ਕੀਤੀਆਂ।
ਚੱਲ
ਤੇ ਸੱਚੇ ਪਾਤਸ਼ਾਹ ਜੀ ਨੇ, ਇਤਿਹਾਸਕਾਰ ਲਿਖਦੇ ਆ, ਦੋਵੇਂ ਹੱਥ ਕੱਢੇ, ਦੋਵੇਂ ਕੁੱਜੀਆਂ ਤੇ ਰੱਖ ਦਿੱਤੇ। ਹੁਣ ਉੱਥੇ ਗੁਰੂ ਦੇ ਪਿਆਰੋ ਸਮਝ ਨਹੀਂ ਆ ਰਹੀ ਵੀ ਇਹ ਕੌਤਕ ਕੀ ਹੋ ਰਿਹਾ। ਤੇ ਪੀਰ ਨੂੰ ਪੁੱਛਿਆ ਬਾਬਾ ਕਿਰਪਾਲ ਚੰਦ ਜੀ ਨੇ, ਕਹਿੰਦੇ ਇਹ ਕੀ ਕੌਤਕ ਹੈ? ਕਹਿੰਦੇ ਮੇਰੇ ਮਨ ਵਿੱਚ ਇਹ ਸੀ ਵੀ ਖੁਦਾ ਦਾ ਨੂਰ ਤੇ ਆਇਆ, ਖੁਦਾ ਵੱਲੋਂ ਮੈਨੂੰ ਆਵਾਜ਼ ਪਈ ਹੈ ਵੀ ਖੁਦਾ ਧਰਤੀ ਤੇ ਆਪ ਆਇਆ, ਪਰਮਾਤਮਾ ਆਪ ਆਇਆ ਆਪਣੀ ਜੋਤ ਲੈ ਕੇ।
ਚੱਲ ਚੱਲ
ਪਰ ਮੈਨੂੰ ਇਹ ਸੀ ਵੀ ਇਹ ਮੁਸਲਮਾਨ ਧਰਮ ਵਿੱਚ ਆਏ ਨੇ ਕਿ ਹਿੰਦੂਆਂ ਵਿੱਚ ਆਏ ਨੇ, ਕਿੰਨਾਂ ਦੇ ਗੁਰੂ ਹੋਣਗੇ? ਕਿਉਂਕਿ ਉਦੋਂ ਦੋ ਹੀ ਧਰਮ ਚੱਲਦੇ ਸੀ, ਮੁਸਲਮਾਨ ਧਰਮ ਤੇ ਹਿੰਦੂ ਧਰਮ। ਤੇ ਫਿਰ ਕਹਿੰਦੇ ਤੁਸੀਂ ਆਹ ਕੀ ਕੀਤਾ?
ਚੱਲ ਚੱਲ ਚੱਲ
ਕਹਿੰਦਾ ਮੁਸਲਮਾਨਾਂ ਵਾਲੀ ਮੈਂ ਕੁੱਜੀ ਰੱਖੀ ਵੀ ਪਾਣੀ ਪਾ ਲਿਆ, ਇੱਧਰ ਮੈਂ ਦੁੱਧ ਪਾ ਲਿਆ, ਇੱਕ ਇਦਾਂ ਦਾ ਬਣਾ ਲਿਆ ਵੀ ਆਹ ਧਰਮ ਵਾਲੀ ਆਹ, ਆਹ ਧਰਮ ਵਾਲੀ ਆਹ, ਵੀ ਜਿਹਦੇ ਤੇ ਹੱਥ ਰੱਖਣਗੇ ਉਸੇ ਧਰਮ ਵਿੱਚ ਇਹ ਪਹਿਰਾ ਦੇਣਗੇ।
ਚੱਲ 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 ਉੱਤਰ ਬੈ।
ਪਰ ਕਹਿੰਦੇ ਕੌਤਕ ਇੱਥੇ ਵਾਪਰਿਆ, ਇੱਥੇ ਦੋਏ ਕੁੱਜੀਆਂ ਦੇ ਉੱਪਰ ਹੱਥ ਰੱਖਿਆ, ਕਹਿਣ ਲੱਗੇ ਸਭੇ ਸਾਂਝੀ ਵਾਲ ਸਦਾਇ ਨੂੰ ਕੋਈ ਨਾ ਦੱਸੈ ਬਾਰਾ ਜੀਉ। ਇਹ ਤੇ ਸਾਰਿਆਂ ਦੇ ਸਾਂਝੀ ਗੱਲ ਹੈ, ਸਾਰਿਆਂ ਦੇ ਸਾਂਝੀ ਗੁਰੂ ਹੈ। ਕਿਸੇ ਧਰਮ ਤੇ ਜਦੋਂ ਭੀੜ ਪਏਗੀ, ਉਹਦੇ ਨਾਲ ਵੀ ਇਹ ਖੜ ਕੇ ਡਟ ਕੇ ਪਹਿਰਾ ਦੇਣਗੇ। ਇੱਕ ਮਿਸਾਲ ਲਾਈ ਦੇ ਗੁਰੂ ਦੇ ਪਿਆਰੋ ਹੋਈ ਤੇ ਉੱਥੇ ਗੁਰੂ ਗੋਬਿੰਦ ਰਾਏ ਜੀ ਦੇ ਗੁਰੂ ਦੇ ਪਿਆਰੋ ਲੰਮਾ ਸਮਾਂ ਗੁਜ਼ਾਰਿਆ ਪਟਨੇ ਦੀ ਧਰਤੀ ਤੇ।
ਓਏ ਆ ਜਾ। ਹੋਰ ਜੀ,
ਉਹਨਾਂ ਸਮਿਆਂ ਵਿੱਚ ਆਪਣੇ ਹਾਣੀਆਂ ਨੂੰ ਲੈਣਾ, ਕੀ ਬਣਾ ਲੈਣੇ।
ਕੜਾਹ ਪ੍ਰਸਾਦ ਲਈ।
ਗੁਰੂ ਦੇ ਪਿਆਰਿਓ, ਜਿਹੜਾ ਕੋਈ ਅੱਗੇ ਤੰਗ ਕਰਦਾ ਕਿਸੇ ਨੂੰ, ਗਰੀਬਾਂ ਨੂੰ ਜਾਂ ਮਜ਼ਲੂਮਾਂ ਤੇ ਅਤਿਆਚਾਰ ਕਰਦਾ, ਕੱਟ ਕੇ ਆਪਣੀਆਂ ਫੌਜਾਂ ਖੜੀਆਂ ਕਰ ਲੈਣੀਆਂ,
ਵਾਹਿਗੁਰੂ ਵਾਹਿਗੁਰੂ। ਆ ਜਾ ਪੁੱਤ। ਸਤਨਾਮ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ ਵਾਹਿਗੁਰੂ।
ਹਰ ਇੱਕ ਦੀ ਭਾਵਨਾ ਪੂਰੀ ਕਰਨੀ।
ਕਿਵੇਂ ਬਾਪੂ? ਵਧੀਆ ਜੀ। ਆ ਜਾ, ਆ ਜਾ ਪੁੱਤ, ਆ ਜਾ।
ਧੰਨ ਗੋਬਿੰਦ ਰਾਏ ਜੀ ਨੇ ਬਚਪਨ ਤੋਂ ਹੀ ਇਦਾਂ ਦੇ ਕੌਤਕ ਕੀਤੇ।
ਹੋਰ ਬਾਬਾ, ਹੋਰ ਜੀ ਠੀਕ ਹੋ? ਕੋਈ ਹੈ
ਤੇ ਗੁਰੂ ਦੇ ਪਿਆਰਿਓ, ਜਿਹੜੇ ਸੁਲੱਖਣ ਭਾਈ ਕੌਤਕ
ਨਾਲੇ ਚਲਾਤਾ ਹੈ
ਕਿਤੇ ਜਾ ਕੇ
ਅਸ ਨਾਲ ਹੁੰਦੀ ਕਰੀ ਜਾਂਦੇ।
ਰਾਮ ਦਾ ਭਗਤ ਉਹ ਪੰਡਤ ਕਰਦਾ, ਹਰ ਰੋਜ਼ ਭੋਗ ਲਗਾਉਣ ਦੀ ਥਾਲ ਦੇ ਮੂੰਹ ਕਰ ਟੇਕ ਲੈ ਕੇ ਚੁਗਲੇ ਕਰਦਾ ਵੀ ਰਾਮ ਮੈਨੂੰ ਕਿਤੇ ਭੋਗ ਲਾਉਣ ਦੇ।
ਓਏ ਆ ਜਾ ਓਏ, ਰੋਟੀ ਛਕ ਕੇ, ਰੋਟੀ ਛਕੀਏ। ਆ ਜਾ ਵਾਹਿਗੁਰੂ, ਆ ਜਾ ਪੁੱਤ ਓਏ,
ਇਹ ਖਾਣੀਆਂ ਜਾਂਦੇ ਨੇ ਬਾਬੂ ਦੇ ਸੰਗਾਂ ਤੇ ਜਾਂਦੇ ਸੀ ਨਾ ਗੁਰੂ ਦੇ ਪਿਆਰਿਓ, ਉਹਨੇ ਅੱਖਾਂ ਦੇ ਉੱਪਰ ਰੱਖਿਆ ਚੱਕ ਕੇ ਇਹਨੇ ਗੁਰੂ ਦੇ ਪਿਆਰਿਓ ਗੋਬਿੰਦ ਰਾਏ ਜੀ ਨੇ।
ਆ ਜਾ, ਆ ਜਾ, ਪ੍ਰਸ਼ਾਦਾ ਛਕ ਕੇ ਜੀ ਆ ਜਾ। ਖਾਏਗਾ? ਨਾ, ਨਾਲ ਦੀ ਨਾਲ ਸ਼ੁਰੂ ਕਰਤਾ ਪ੍ਰਸ਼ਾਦਾ, ਨਾਲ ਦੀ ਨਾਲ ਸ਼ੁਰੂ ਕਰਤਾ ਪ੍ਰਸ਼ਾਦਾ ਪਾਣੀ।
ਹਾਂਜੀ ਹਾਂ, ਕਿਹੜੇ ਛਕਣਾ ਜਾਣਾ ਹੁੰਦਾ ਕਈ ਵਾਰੀ।
ਇੱਕ ਦਿਨ ਪਤਾ ਲੱਗਿਆ ਵੀ ਕੌਣ ਛਕਦਾ।
ਚੱਲ ਆਪਾਂ ਫੇਰ ਖਾ ਲਾਂਗੇ। ਹਲੇ
ਇੱਕ ਦਿਨ ਥੋੜੀਆਂ ਜਿਹੀਆਂ ਅੱਖਾਂ ਮੂੰਹ ਤੇ ਰੱਖੀਆਂ, ਪਤਾ ਲੱਗੇ ਵੀ ਕੌਣ ਛਕਦਾ।
ਹਲੇ ਉਰੇ ਆਪਾਂ ਉਹ ਕਰਦੇ ਵੀਡੀਓ ਬਣਾਉਂਦੇ ਬਾਬੇ ਦੀ। ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਫੜ ਕੇ ਬਾਬਾ ਗੁਜਰ ਕੌਰ ਜੀਆਂ ਦੇ ਕੋਲ ਲੈ ਗਏ।
ਨੇ ਜਾ ਕੇ ਕਹਿੰਦੇ, ਮੈਂ ਰਾਮ ਦੀ ਥਾਲੀ ਰਾਮ ਨੂੰ ਪੂਜਣ ਵਾਸਤੇ, ਹਰ ਰੋਜ਼ ਭੋਗ ਲਵਾਉਣ ਵਾਸਤੇ ਆਉਣਾ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ
ਪਰ ਇਹ ਚੁੱਕ ਕੇ ਥਾਲ ਵਿੱਚੋਂ ਆਪ ਹੀ ਖਾ ਜਾਂਦੇ।
ਵਾਹਿਗੁਰੂ ਵਾਹਿਗੁਰੂ।
ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਲਾਲ ਜੀ, ਇਹ ਕੀ ਕਹੋ?
ਕਿੱਧਰ ਭੱਗ ਗਿਆ ਜਵਾਕ ਜਾ? ਓਏ ਆ ਜਾ, ਓਏ ਆ ਜਾ,
ਤੇ ਗੋਬਿੰਦ ਰਾਏ ਜੀ ਕਹਿਣ ਲੱਗੇ, ਮਾਤਾ ਫਿਰ ਯਾਦ ਵੀ ਤੇ ਇਹੀ ਕਰਦਾ ਮੈਨੂੰ ਹਰ ਰੋਜ਼, ਹਰ ਰੋਜ਼ ਅਰਦਾਸਾਂ ਵੀ ਤੇ ਇਹੀ ਕਰਦਾ।
ਆ ਜਾ, ਮੈਂ ਜਾਣਾ।
ਤੇ ਉੱਥੇ ਨਾ ਗੁਰੂ ਦੇ ਪਿਆਰੇ ਫਿਰ ਰਾਮ ਦੀ ਮੂਰਤ ਬਣਾ ਕੇ ਵੀ ਉਹਨੂੰ ਦਰਸ਼ਨ ਹੋਏ। ਅੱਜ ਵੀ ਗੁਰਦੁਆਰਾ ਸਭ ਤੋਂ ਵੱਡਾ ਪਟਨੇ ਦੀ ਧਰਤੀ ਤੇ ਜਾਓ।
ਆ ਜਾ ਪੁੱਤ।
ਰਾਣੀ ਮੈਣੀ ਗੁਰੂ ਦੇ ਪਿਆਰਿਓ ਤਰਸਦੀ ਸੀ ਪੁੱਤਰ ਦੇ ਵਿਯੋਗ ਵਿੱਚ, ਹਰ ਸਮੇਂ ਅਰਦਾਸਾਂ ਕਰਦੀ ਸੀ, ਹਰ ਰੋਜ਼ ਅਰਦਾਸਾਂ ਕਰਦੀ ਸੀ ਵੀ ਮੈਨੂੰ ਕਿਤੇ ਪੁੱਤਰ ਦੀ ਦਾਤ ਮਿਲ ਜਾਏ।
ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰਾਜਾ ਫਤਿਹ ਚੰਦ ਤੇ ਰਾਣੀ ਮੈਣੀ ਜਦੋਂ ਗੋਬਿੰਦ ਰਾਏ ਜੀ ਗੁਰੂ ਦੇ ਪਿਆਰੋ ਗਲੀਆਂ ਵਿੱਚ ਜਾਂਦੇ ਨਾ, ਪਟਨੇ ਦੀਆਂ ਗਲੀਆਂ ਵਿੱਚ,
ਕਿੱਧਰ ਜਾਣਾ ਹੁਣ ਤੂੰ ਮੈਨੂੰ ਖਿੱਚੀ? ਆਓ, ਤੇਰੀ ਮੰਮੀ ਉਰੀ ਆਉਣ ਵਾਲੇ ਨੇ, ਉਹਨਾਂ ਨਾਲ ਵਗ ਜੀ ਪੁੱਤ, ਆ ਜਾਣ ਦੇ ਉਹਨਾਂ ਨੂੰ। ਸਤਨਾਮ ਵਾਹਿਗੁਰੂ
ਕਿਉਂਕਿ ਉਹ ਧੰਨ ਨੇ ਗੁਰੂ ਦੇ ਪਿਆਰੋ ਗਲੀਆਂ।
ਵਾਹਿਗੁਰੂ ਵਾਹਿਗੁਰੂ। ਆ ਜਾਣ ਦੇ ਪੁੱਤ, ਖੜ ਜਾ। ਓਏ ਆ ਜਾਣ ਦੇ ਉਹਨਾਂ ਨੂੰ ਹੁਣ, ਇੱਕ ਮਿੰਟ। ਵਾਹਿਗੁਰੂ,
ਧੰਨ ਗਲੀਆਂ ਪਟਨੇ ਦੀਆਂ,
ਖੜ ਜਾ। ਸਤਨਾਮ ਵਾਹਿਗੁਰੂ।
ਖੇਡ ਖੇਡ ਬਸੇ
ਓਏ ਆ ਜਾ ਉਰੇ, ਉਰੇ, ਉਰੇ। ਮੈਂ ਜਾਣਾ, ਮੈਂ ਤਾਂ ਜਾ ਰਿਹਾ। ਓ ਹੈਲੋ। ਵਾਹਿਗੁਰੂ ਵਾਹਿਗੁਰੂ। ਓ ਦਲਵੀਰ, ਓਏ ਆ ਜਾ ਪਹਿਲਾਂ, ਅੰਦਰ ਚੱਲਦੇ ਆ। ਹੈਂ? ਓਏ ਆ ਚੱਲੀਏ ਯਾਰ, ਆ ਜਾ। ਮੈਂ ਵੀਰ ਪ੍ਰਸ਼ਾਦਾ ਛਕ ਕੇ ਜੀ ਹੈਂ, ਆ ਜਾ, ਪ੍ਰਸ਼ਾਦਾ ਛਕ ਕੇ ਪੁੱਤ, ਖੜ ਜਾ। ਵਾਹਿਗੁਰੂ ਵਾਹਿਗੁਰੂ, ਸਤਨਾਮ। ਚੱਲ ਆ ਜਾ, ਹੈਂ, ਫੇਰ ਦਵਾਉਂਗਾ ਤੈਨੂੰ, ਆ ਜਾ। ਵਾਹਿਗੁਰੂ, ਆ ਜਾ, ਭੱਜਿਆ ਭੱਜਿਆ, ਫੇਰ ਦਵਾਉਣਾ ਤੈਨੂੰ। ਖੜ ਜਾ, ਖੜ ਜਾ। ਵਾਹਿਗੁਰੂ ਵਾਹਿਗੁਰੂ। ਖੜਦਾ ਨੀ ਓਏ ਤੂੰ, ਮੰਨਦੇ ਨੀ ਕੋਈ ਗੱਲ ਮੇਰੀ।